ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਨੂੰ ਦੇਖਿਆ। ਉਸ ਤੋਂ ਬਾਅਦ ਇੱਕ ਬੜਾ ਵੱਡਾ ਕੂੜ ਪ੍ਰਚਾਰ ਪੰਜਾਬ ਦੇ ਵਿੱਚ ਚੱਲਿਆ ਸੀ, ਗੁੰਮਰਾਹਕੁਨ ਪ੍ਰਚਾਰ ਹੋਇਆ, ਸੋਸ਼ਲ ਮੀਡੀਆ ਦਾ ਮਿਸਯੂਜ਼ ਹੋਇਆ, ਜਿਹੜੇ ਨਵੇਂ ਕਈ ਮੁੱਦੇ ਬਣਾ ਕੇ, ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸੱਚਾਈ ਨਹੀਂ ਸੀ, ਪੰਜਾਬ ਦੀ ਜਨਤਾ ਨੂੰ ਸਾਰਿਆਂ ਨੇ, ਕਾਂਗਰਸ ਨੇ ਵੀ, ਆਮ ਆਦਮੀ ਪਾਰਟੀ ਨੇ ਵੀ ਰਲ ਕੇ ਗੁੰਮਰਾਹ ਕੀਤਾ। ਪਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਪੰਜ ਸਾਲ ਦਾ ਕਾਂਗਰਸ ਦਾ ਰਾਜ ਵੀ ਜਿਹੜਾ ਲੋਕਾਂ ਨੇ ਦੇਖ ਲਿਆ, ਉਹਦੇ ਵਿੱਚ ਵੀ ਜਿਹੜੀ ਗੁਟਕਾ ਸਾਹਿਬ ਦੀਆਂ ਕਸਮਾਂ ਖਾ ਕੇ ਪੰਜਾਬ ਦੀ ਜਨਤਾ ਦੇ ਨਾਲ ਵਾਅਦੇ ਕੀਤੇ ਸੀ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਹਰ ਘਰ ਦੇ ਵਿੱਚ ਇੱਕ ਨੌਕਰੀ ਦਿਆਂਗੇ, ਨਸ਼ਾ ਪੰਜਾਬ ਤੋਂ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ।
ਸਭ ਤੋਂ ਪਹਿਲਾਂ ਤਾਂ ਜੀ ਅਹ, ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਇਸ ਪਵਿੱਤਰ ਨਗਰੀ 'ਚ ਅੱਜ ਬਟਾਲੇ ਵਾਲਿਆਂ ਨੇ ਜਿਹੜਾ ਸਵਾਗਤ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦਾ ਕੀਤਾ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਮਹਾਜਨ ਸਾਹਿਬ ਦਾ, ਸ਼ਹਿਰੀ ਪ੍ਰਧਾਨ ਜੀ ਦਾ, ਹੋਰ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਮੇਸ਼ਾ ਸੋਚ ਰਹੀ ਹੈ ਭਾਈਚਾਰਕ ਸਾਂਝ, ਉਸ ਨੂੰ ਮੁੱਖ ਰੱਖਦਿਆਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਪਵਿੱਤਰ ਧਰਤੀ ਉੱਥੇ ਅੱਜ ਆਪਾਂ ਸਾਰੇ ਇਕੱਤਰ ਹੋਏ ਆ ਤੇ ਕੱਲ ਰਾਮਨੌਮੀ ਦੀ ਆ, ਉਹਦੀਆਂ ਮੈਂ ਸਮੁੱਚੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਸਾਰੀ ਸਿਆਸੀ ਪਾਰਟਾਂ ਪਾਰਟੀਆਂ ਜਮਾਤਾਂ, ਇਹ ਬਾਰਡਰ ਦਾ ਇਲਾਕਾ, ਇਹਦੀਆਂ ਆਪ ਦੀਆਂ ਵੱਖ ਕਿਸਮ ਦੀਆਂ ਮੁਸ਼ਕਲਾਤਾਂ ਨੇ ਔਰ ਇਹਨਾਂ ਮੁਸ਼ਕਲਾਤਾਂ 'ਚ ਪਾਕਿਸਤਾਨ ਨੇ ਹਮੇਸ਼ਾ ਆਪ ਦੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਲਈ ਇੱਥੇ ਭਾਈਚਾਰਕ ਸਾਂਝ, ਅਮਨ ਸ਼ਾਂਤੀ, ਕਾਨੂੰਨ ਨੂੰ ਬਹਾਲ ਰੱਖਣਾ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਤੇ ਪਹਿਲਾ ਫਰਜ਼ ਹੈ। ਔਰ ਜੋ ਮੈਂ ਸਮਝਦਾ ਹਾਂ ਡਾਕਟਰ ਚੀਮਾ ਸਾਹਿਬ, ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ, ਜਿਨ੍ਹਾਂ ਦੀ ਇਹ ਜਨਮ ਭੂਮੀ ਹੈ, ਇਹ ਇਸ ਰੋਲ ਨੂੰ ਸਭ ਤੋਂ ਬਿਹਤਰ, ਸਭ ਤੋਂ ਸੁਲਝੇ ਹੋਏ ਤਰੀਕੇ ਨਾਲ ਔਰ ਬੜੀ ਡੂੰਘਾਈ ਨਾਲ ਇਸ ਮਸਲੇ ਨੂੰ, ਪੰਜਾਬ ਦੀ ਗੱਲ ਨੂੰ ਪਾਰਲੀਮੈਂਟ 'ਚ ਰੱਖਣ ਦੇ ਸਮਰੱਥ ਨੇ। ਜਿਹੜੇ ਕੈਂਡੀਡੇਟ ਹੁਣ ਤੱਕ ਉਤਾਰੇ ਗਏ ਆ, ਉਹਨਾਂ ਦਾ ਵਿਧਾਨ ਸਭਾ ਦਾ ਰਿਕਾਰਡ ਜ਼ਰੂਰ ਕਢਾ ਲਿਓ। ਮੈਂ ਤਾਂ ਉਹਨਾਂ ਦਾ ਸਤਿਕਾਰ ਕਰਦਾ, ਮਗਰ ਕਿਤੇ ਇਹ ਵੀ ਦੱਸਿਓ ਕਦੇ ਕੋਈ ਬਟਾਲੇ ਵਾਸਤੇ ਬੋਲਿਆ, ਕੋਈ ਗੱਲ ਸਿਆਣੀ ਕੀਤੀ ਆ? ਬੱਬੂ ਜੀ ਮੇਰੇ ਬੜੇ ਸਤਿਕਾਰਯੋਗ ਨੇ, ਉਹ ਤਾਂ ਬੋਲ ਕੇ ਨਹੀਂ ਕੁਛ ਰਾਜੀ। ਤੇ ਜਦ ਜਾ ਕੇ ਪਾਰਲੀਮੈਂਟ 'ਚ ਜੇ ਇਸ ਬਾਰਡਰ ਇਲਾਕੇ ਦੀ ਕਿਸੇ ਨੇ ਗੱਲ ਨਹੀਂ ਰੱਖਣੀ, ਤਾਰਾਂ ਤੋਂ ਪਾਰ ਵਾਲੇ ਕਿਸਾਨ ਦੀ ਗੱਲ ਨਹੀਂ ਕਰਨੀ, ਬਟਾਲੇ ਸ਼ਹਿਰ ਦੀ ਇੰਡਸਟਰੀ ਦੀ ਗੱਲ ਨਹੀਂ ਕਰਨੀ, ਪਠਾਨਕੋਟ ਦੇ ਕੰਢੀ ਇਲਾਕੇ ਦੇ ਜਿਹੜੇ ਵੱਖਰੇ ਹਿੱਲੀ ਏਰੀਆ ਦੇ ਪ੍ਰੋਬਲਮ ਆ ਉਹ ਨਹੀਂ ਰੱਖਣੀ, ਤੇ ਮੈਂ ਸਮਝਦਾ ਫਿਰ ਨੁਕਸਾਨ ਸਿਰਫ ਤੇ ਸਿਰਫ ਬਟਾਲੇ ਹਲਕੇ ਦਾ, ਗੁਰਦਾਸਪੁਰ ਹਲਕੇ ਦਾ ਹੋ ਸਕਦਾ। ਅੱਗੇ ਵੀ ਆਪਾਂ ਸਨੀ ਦਿਓਲ ਜੀ ਨੂੰ ਜਿਤਾ ਕੇ ਵੇਖ ਹੀ ਲਿਆ। ਜ਼ਿੰਮੇਵਾਰੀਆਂ ਮੈਂ ਸਮਝਦਾ ਕਾਬਲ ਵਕੀਲ ਨੇ, ਤਜਰਬੇਕਾਰ ਵਕੀਲ ਨੇ। ਤੁਸੀਂ ਇਹ ਵੇਖ ਲਓ, ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਕਿਸ ਕਿਸਮ ਨਾਲ ਕਦਰ ਕਰਦਾ ਕਿ ਇੱਥੋਂ ਦਾ ਜੰਮਪਲ ਹੋਵੇ ਤੇ ਇਹਨਾਂ ਨੂੰ ਰੋਪੜ ਵਾਲਿਆਂ ਨੇ ਵੀ ਅਪਣਾ ਕੇ ਆਪ ਦਾ ਐਮਐਲਏ ਬਣਾਇਆ ਔਰ ਸਰਕਾਰ 'ਚ ਬਾਦਲ ਸਾਹਿਬ ਨੇ ਇਹਨਾਂ ਨੂੰ ਵਜ਼ਾਰਤ ਦਿੱਤੀ। ਇਹਨਾਂ ਦੀ ਕਾਬਲੀਅਤ ਹੈ। ਸੋ ਚੰਗਾ ਵਕੀਲ, ਕਾਬਲ ਵਕੀਲ ਗੁਰਦਾਸਪੁਰ ਦੀ ਗੱਲ ਬਿਹਤਰ ਰੱਖੂਗਾ, ਕਮਜ਼ੋਰ ਵਕੀਲ ਗੁਰਦਾਸਪੁਰ ਦੇ ਕੇਸ ਨੂੰ ਖਰਾਬ ਕਰੂਗਾ ਹੈ। ਇਸ ਲਈ ਬਦਲਾਵ ਦੇ ਨਾਂ ਤੇ ਲੋਕਾਂ ਨਾਲ ਫਰਾਡ ਕਰਨ ਵਾਲਾ ਚਿਹਰਾ ਭਗਵੰਤ ਮਾਨ ਹੈ ਔਰ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਹੋਣ, ਕਿਉਂਕਿ ਇਹ ਰਲ ਕੇ ਭਾਜਪਾ ਨਾਲ ਖੇਡਦਾ ਔਰ ਮੈਂ ਸਪਸ਼ਟ ਤੌਰ ਤੇ ਕਹਿੰਦਾ ਇਹ ਭਾਜਪਾ ਦਾ ਕੰਮ।
ਮਜੀਠੀਆ ਸਾਹਿਬ।
Thank you.